ਜੀ, ਇਹਦਾ ਕਾਰਨ ਇਹ ਆ ਕਿ ਅਸੀਂ ਜਿੰਨੇ ਵੀ ਸਾਡੇ ਕੋਲ ਬੱਚੇ ਸੀਗੇ, ਸਾਢੇ ਤਿੰਨ ਸੌ ਤਿੰਨ ਸੌ ਦੇ ਕਰੀਬ ਬੱਚਾ ਜਿਹੜਾ ਸਾਡੇ ਕੋਲੋਂ ਸਿੱਖ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਚਲੇ ਗਿਆ, ਕੋਈ ਇੱਥੇ ਆਪਣਾ ਕਾਰੋਬਾਰ ਕਰ ਰਿਹਾ ਹੈ। ਪਰ ਦੁੱਖ ਦੀ ਗੱਲ ਇਹ ਆ, ਸਾਡੇ ਹਾਲਾਤ ਇਸ ਕਰਕੇ ਆ ਕਿ ਸਾਡਾ ਨਾ ਤੇ ਸ਼੍ਰੋਮਣੀ ਕਮੇਟੀ ਨੇ, ਨਾ ਕਿਸੇ ਹੋਰ ਸੰਸਥਾ ਨੇ ਸਾਡੀ ਕਦੀ ਸਾਰ ਲਈ ਆ। ਸੱਤ ਸਾਲ ਤੋਂ ਮੈਂ ਬਾਹਰ ਸੀ, ਆਪਣੀ ਕਿਰਤ ਕਰਦੇ ਹਾਂ, ਕਿਰਤ ਕਰਨ ਦੇ ਨਾਲ ਨਾਲ ਖਾਲਸਾ ਜੀ ਆਪਣੇ ਪਰਿਵਾਰ ਨੂੰ ਪਾਲਦੇ ਹਾਂ। ਅਸੀਂ ਕਿਸੇ ਵੀ ਬੱਚੇ ਕੋਲੋਂ ਕਦੀ ਫੀਸ ਨਹੀਂ ਸੀ ਲਈ, ਬਿਲਕੁਲ ਉਹਨਾਂ ਨੂੰ ਫ੍ਰੀ ਸਿਖਾਇਆ, ਹੁਣ ਤੱਕ ਵੀ ਫ੍ਰੀ ਸਿਖਾਉਂਦੇ ਆ ਰਹੇ ਹਾਂ ਤੇ ਅੱਗੇ ਵੀ ਫ੍ਰੀ ਸਿਖਾਉਣਾ ਵਾ, ਕਿਉਂਕਿ ਜਿੰਨਾ ਚਿਰ ਸਾਡੇ ਵਿੱਚ ਸਵਾਸ ਹੈ ਗੁਰਸਿੱਖੀ ਦਾ ਪ੍ਰਚਾਰ ਕਰਦੇ ਰਵਾਂਗੇ। ਦੋ ਹਜ਼ਾਰ ਨੌ ਦੇ ਵਿੱਚ ਸੋਨੀ ਟੀਵੀ ਤੇ ਗਏ, ਜਿੱਥੇ ਸ਼ੋਅ ਚੱਲਦਾ ਸੀ ਐਂਟਰਟੇਨਮੈਂਟ ਕੇ ਲਈ ਔਰ ਵੀ ਕੁਝ ਕਰੇਗਾ, ਜਿਹਦੇ ਵਿੱਚ ਜੱਜ ਅਨੂ ਮਲਿਕ ਤੇ ਫਰਾਹ ਖਾਨ ਸੀ। ਜਦੋਂ ਜਾ ਕੇ ਅਸੀਂ ਸ਼ੋਅ ਕੀਤਾ, ਆਪਣੀ ਕਲਾ ਵਿਖਾਈ ਤੇ ਸਾਨੂੰ ਬੜਾ ਮਾਣ ਬਖਸ਼ਿਆ। ਪੰਜ ਲੱਖ ਦਾ ਜਿਹੜਾ ਅਵਾਰਡ ਸੀ ਉਹ ਦਿੱਤਾ ਗਿਆ ਤੇ ਪੰਜ ਲੱਖ ਰੁਪਈਆ ਵੀ ਸਾਨੂੰ ਨਗਦ ਦਿੱਤਾ ਗਿਆ। ਪਰ ਉਹ ਖਾਲਸਾ ਜੀ ਪੰਜ ਲੱਖ ਦੇ ਨਾਲ ਜਿਹੜਾ ਨਿਸ਼ਾਨੇ ਖਾਲਸਾ ਗੱਤਕਾ ਗਰੁੱਪ ਵਾਲਿਆਂ ਨੇ ਜੰਡਿਆਲਾ ਰੋਡ ਤੇ ਆਪਣਾ ਘਰ ਤੇ ਬਣਾ ਲਿਆ, ਪਰ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ। ਤੇ ਮੇਰੀ ਇਹ ਮਨ ਦੇ ਵਿੱਚ ਤਮੰਨਾ ਵਾ ਕਿ ਜਿੰਨਾ ਚਿਰ ਮੇਰੇ ਵਿੱਚ ਸਵਾਸ ਰਹਿਣਗੇ ਮੈਂ ਓਨਾ ਚਿਰ ਗੁਰਸਿੱਖੀ ਦਾ ਪ੍ਰਚਾਰ ਕਰਦਾ ਰਹੂੰਗਾ। ਪਰ ਇਸ ਚੀਜ਼ ਦਾ ਦੁੱਖ ਜ਼ਰੂਰ ਹੁੰਦਾ ਏ ਕਿ ਜਿਨ੍ਹਾਂ ਕਰਕੇ ਪ੍ਰਚਾਰ ਕੀਤਾ ਹੋਵੇ, ਪ੍ਰਸਾਰ ਕੀਤਾ ਹੋਵੇ ਤੇ ਦੁੱਖ ਦੀ ਘੜੀ ਦੇ ਉੱਤੇ ਉਹ ਨਾ ਪਹੁੰਚਣ।
ਨਮਸਕਾਰ, ਜਗਬਾਣੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਮਨ ਚਾਵਲਾ। ਅੱਜ ਅਸੀਂ ਤੁਹਾਨੂੰ ਜ਼ਿਲ੍ਹਾ tarn taran ਦੀ ਇੱਕ ਉਹ- ਅਜਿਹੇ ਸਿੱਖ ਵੀਰ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਨੌਜਵਾਨ ਪੀੜ੍ਹੀ, ਸਿੱਖ ਬੱਚਿਆਂ ਦੇ ਛੋਟੇ-ਛੋਟੇ ਬੱਚਿਆਂ ਨੂੰ, ਝੰਗੀਆਂ ਨੂੰ, ਉਹਨਾਂ ਨੂੰ ਗਤਕੇ ਨਾਲ ਜੋੜਦੇ ਹੋਏ ਉਹਨਾਂ ਨੂੰ ਟ੍ਰੇਨਡ ਕੀਤਾ ਔਰ ਉਹਨਾਂ ਨੂੰ ਉੱਪਰ ਤੱਕ ਵੱਡੀਆਂ ਵੱਡੀਆਂ ਮਤਲਬ ਗਤਕੇ ਦੀਆਂ ਵਿੱਚ ਅ, ਪਹੁੰਚਾਉਣ ਵਿੱਚ ਬੜਾ ਸਾਥ ਦਿੱਤਾ ਹੈ। ਅੱਜ ਉਹਨਾਂ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਹਨ ਕਿ ਉਹਨਾਂ ਵੱਲੋਂ ਸਿਖਾਏ ਹੋਏ ਜਿਹੜੇ ਬੱਚੇ ਸੀਗੇ, ਉਹਨਾਂ ਨੇ ਹਾਲ ਚਾਲ ਤਾਂ ਪੁੱਛਣਾ ਦੂਰ ਦੀ ਗੱਲ, ਉਹਨਾਂ ਦੀ ਕਦੀ ਸਾਰ ਵੀ ਨਹੀਂ ਲਈ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਅੱਜ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਇਹ ਵੀਰ ਜੀ, ਤੁਹਾਡਾ ਨਾਮ ਕੀ ਆ, ਕਿਹੜੇ ਪਿੰਡ ਤੋਂ ਜੇ ਔਰ ਆਪਣੀ ਇਸ ਜਿਹੜੀ ਤੁਹਾਡੀ ਗੱਤਕੇ ਦੇ ਤੁਸੀਂ ਬੜੇ ਵੈਲ ਟ੍ਰੇਨਡ ਉਸਤਾਦ ਰਹੇ ਜੇ, ਉਹਦੇ ਸੰਬੰਧੀ ਜਾਣਕਾਰੀ ਦਿਓ।
ਅਹ ਇਹ ਜੀ ਪੰਜਾਬ ਦੀ ਧਰਤੀ tarn taran ਜ਼ਿਲ੍ਹਾ, ਪਿੰਡ ਪਲਾਸੌਰ। ਮੇਰਾ ਨਾਮ ਬਲਵਿੰਦਰ ਸਿੰਘ ਗੋਲਡੀ ਗੱਤਕਾ ਮਾਸਟਰ। ਤੋ ਖਾਲਸਾ ਜੀ, ਇਹ ਸਾਡਾ ਇਤਿਹਾਸੀ ਨਗਰ ਆ, ਪਿੰਡ ਪਲਾਸੌਰ ਦਾ ਜ਼ਿਲ੍ਹਾ tarn taran.
ਤੁਸੀਂ ਅੱਜ ਤੁਹਾਡੇ ਹਾਲਾਤ ਅਹ, ਮੈਂ ਵੇਖ ਕੇ ਬੜੇ ਮਹਿਸੂਸ ਹੋ ਰਿਹਾ ਕਿ ਘਰ ਦੇ ਹਾਲਾਤ ਵੀ, ਤੁਸੀਂ ਖੁਦ ਵੀ ਬੜੇ ਬਿਮਾਰ ਜੇ, ਔਰ ਪਹਿਲੇ ਸਮੇਂ ਵਿੱਚ ਤੁਸੀਂ ਬੜੇ ਮਤਲਬ ਨੈਸ਼ਨਲ ਲੈਵਲ ਤੇ ਬੜੇ ਵੱਡੇ ਵੱਡੇ ਟੀਵੀ ਚੈਨਲਾਂ ਦੇ ਉੱਤੇ ਆਪਣੇ ਜੋਹਰ ਵਿਖਾ ਚੁੱਕੇ ਜੇ, ਔਰ ਅੱਜ ਤੁਹਾਡੇ ਹਾਲਾਤ ਇਹ ਹੋ ਗਏ, ਕਿਉਂ? ਇਹ ਇਹਦੇ ਪਿੱਛੇ ਕੀ ਕਾਰਨ ਆ?
ਵੇਖੋ ਜੀ, ਇਹਦਾ ਕਾਰਨ ਇਹ ਆ ਕਿ ਅਸੀਂ ਜਿੰਨੇ ਵੀ ਸਾਡੇ ਕੋਲ ਬੱਚੇ ਸੀਗੇ, ਸਾਢੇ ਤਿੰਨ ਸੌ ਤਿੰਨ ਸੌ ਦੇ ਕਰੀਬ ਬੱਚਾ ਜਿਹੜਾ ਸਾਡੇ ਕੋਲੋਂ ਸਿੱਖ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਚਲੇ ਗਿਆ, ਕੋਈ ਇੱਥੇ ਆਪਣੇ ਕਾਰੋਬਾਰ ਕਰ ਰਿਹਾ ਹੈ। ਤੇ ਛੋਟੇ ਛੋਟੇ ਬੱਚਿਆਂ ਨੂੰ ਸਿਖਾ ਕੇ ਖਾਲਸਾ ਜੀ ਨਸ਼ੇ ਤੋਂ ਦੂਰ ਕੀਤਾ, ਗੁਰਬਾਣੀ ਦਾ ਉਹਨਾਂ ਨੂੰ ਜਿਹੜਾ ਵਾ ਪਾਠ ਯਾਦ ਕਰਾਇਆ ਔਰ ਗੱਤਕੇ ਦੀ ਟ੍ਰੇਨਿੰਗ ਦਿੱਤੀ ਸੈਲਫ ਡਿਫੈਂਸ ਲਈ। ਪਰ ਦੁੱਖ ਦੀ ਗੱਲ ਇਹ ਆ, ਸਾਡੇ ਹਾਲਾਤ ਇਸ ਕਰਕੇ ਆ ਕਿ ਸਾਡਾ ਨਾ ਤੇ ਸ਼੍ਰੋਮਣੀ ਕਮੇਟੀ ਨੇ, ਨਾ ਕਿਸੇ ਹੋਰ ਸੰਸਥਾ ਨੇ ਸਾਡੀ ਕਦੀ ਸਾਰ ਲਈ ਆ ਕਿ ਤੁਹਾਨੂੰ ਤੁਸੀਂ ਗੁਰਸਿੱਖੀ ਦਾ ਪ੍ਰਚਾਰ ਕਰ ਰਹੇ ਜੇ, ਪ੍ਰਸਾਰ ਕਰ ਰਹੇ ਜੇ, ਤੇ ਤੁਹਾਨੂੰ ਕਿਸ ਚੀਜ਼ ਦੀ ਲੋੜ ਆ ਜਾਂ ਮੰਨ ਲਓ ਤੁਹਾਨੂੰ ਕੀ ਚਾਹੀਦਾ ਵਾ। ਇਹਦੇ ਬਾਰੇ ਸਾਡੇ ਜਿਹੜੇ ਹਾਲਾਤ ਆ ਕਿਸੇ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਇਸੇ ਕਰਕੇ ਸਾਡੇ ਜਿਹੜੇ ਮੇਰੇ ਬਿਮਾਰ ਹੋਣ ਕਰਕੇ, ਮੰਜੇ ਤੇ ਪੈਣ ਕਰਕੇ, ਛੇ ਸੱਤ ਸਾਲ ਤੋਂ ਮੈਂ ਬਿਮਾਰ ਸੀ, ਆਪਣੀ ਕਿਰਤ ਕਰਦੇ ਹਾਂ, ਕਿਰਤ ਕਰਨ ਦੇ ਨਾਲ ਨਾਲ ਖਾਲਸਾ ਜੀ ਆਪਣੇ ਪਰਿਵਾਰ ਨੂੰ ਪਾਲਦੇ ਹਾਂ। ਪਰ ਇਹ ਪਰਿਵਾਰ ਨੇ ਮੇਰਾ ਪੂਰਾ ਸਾਥ ਦਿੱਤਾ, ਕਿਉਂਕਿ ਅਸੀਂ ਕਿਸੇ ਵੀ ਬੱਚੇ ਕੋਲੋਂ ਕਦੀ ਫੀਸ ਨਹੀਂ ਸੀ ਲਈ, ਬਿਲਕੁਲ ਉਹਨਾਂ ਨੂੰ ਫ੍ਰੀ ਸਿਖਾਇਆ। ਹੁਣ ਤੱਕ ਵੀ ਫ੍ਰੀ ਸਿਖਾਉਂਦੇ ਆ ਰਹੇ ਹਾਂ ਤੇ ਅੱਗੇ ਵੀ ਫ੍ਰੀ ਸਿਖਾਉਣਾ ਵਾ, ਕਿਉਂਕਿ ਜਿੰਨਾ ਚਿਰ ਸਾਡੇ ਵਿੱਚ ਸਵਾਸ ਹੈ ਗੁਰਸਿੱਖੀ ਦਾ ਪ੍ਰਚਾਰ ਕਰਦੇ ਰਵਾਂਗੇ। ਪਰ ਖਾਲਸਾ ਜੀ ਜਿੱਥੇ ਸਾਡੇ ਪਰਿਵਾਰ ਨੇ ਸਾਥ ਦਿੱਤਾ, ਉੱਥੇ ਸਾਡਾ ਜਿਹੜਾ ਵਾ ਹੋਰ ਸੰਸਥਾ ਨੇ ਜਾਂ ਧਾਰਮਿਕ ਲੈਵਲ ਦੇ ਜਿੰਨੇ ਵੀ ਵੱਡੀਆਂ ਵੱਡੀਆਂ ਬਾਹਾਂ ਖੜੀਆਂ ਕਰਕੇ ਨਾਅਰੇ ਮਾਰਨ ਵਾਲੇ, ਉਹਨਾਂ ਸਾਡੀ ਕਿਸੇ ਨੇ ਸਾਰ ਜਿਹੜੀ ਆ ਉਹ ਨਹੀਂ ਲਈ। ਇਸ ਕਰਕੇ ਸਾਡੇ ਜਿਹੜੇ ਹਾਲਾਤ ਆ ਉਹ ਤਰਸਯੋਗ ਬਣੇ।
ਤੁਹਾਨੂੰ ਅ, ਗੱਤਕਾ ਖੇਲਦਿਆਂ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ, ਔਰ ਪਿੰਡ ਵਿੱਚ ਵੀ ਔਰ ਆਲੇ ਦੁਆਲੇ ਪੂਰੇ ਦੇਸ਼ ਵਿੱਚ ਤੁਹਾਨੂੰ ਕਿਸ ਨਾਮ ਨਾਲ ਬੁਲਾਉਂਦੇ ਸੀਗੇ?
ਵੇਖੋ ਜੀ, ਦੋ ਹਜ਼ਾਰ ਸੱਤ ਅੱਠ ਤੋਂ Shri Guru Arjan Dev Khalsa Senior Secondary School Tarn Taran, ਜਿੱਥੋਂ ਗੱਤਕਾ ਅਸੀਂ ਸਿੱਖ ਕੇ ਤੇ ਖਾਲਸਾ ਜੀ ਦੋ ਹਜ਼ਾਰ ਨੌ ਦੇ ਵਿੱਚ ਕਲਰ ਚੈਨਲ ਤੇ ਗਿਆ, ਔਰ ਸੌਰੀ ਸੋਨੀ ਟੀਵੀ ਤੇ ਗਏ, ਜਿੱਥੇ ਸ਼ੋਅ ਚੱਲਦਾ ਸੀ ਐਂਟਰਟੇਨਮੈਂਟ ਕੇ ਲਈ ਔਰ ਵੀ ਕੁਝ ਕਰੇਗਾ, ਜਿਹਦੇ ਵਿੱਚ ਜੱਜ ਅਨੂ ਮਲਕ ਤੇ ਫਰਾਹ ਖਾਨ ਸੀ। ਉਹਦੇ ਵਿੱਚ ਉਸ ਸਮੇਂ ਤੇ ਜਿਹੜੀ ਟੀਮ ਅਸੀਂ ਬਣਾਈ ਸੀ, ਉਹ ਬਣਾਈ ਸੀ ਨਿਸ਼ਾਨੇ ਖਾਲਸਾ ਗੱਤਕਾ ਗਰੁੱਪ, ਜਿਹਦੇ ਵਿੱਚ ਉਸਤਾਦ ਹਰਪ੍ਰੀਤ ਸਿੰਘ ਹੈਪੀ, ਤੇ ਤੁਸੀਂ ਮੇਰੇ ਬਾਰੇ ਜਾਣਨਾ ਚਾਹੁੰਦੇ ਜੇ, ਮੇਰਾ ਨਾਮ ਸੀ ਬਲਵਿੰਦਰ ਸਿੰਘ ਗੋਲਡੀ। ਉਹ ਦੋ ਉਸਤਾਦ ਸੀਗੇ ਅਸੀਂ। ਤੇ ਉੱਥੇ ਕਲਾ- ਜਦੋਂ ਜਾ ਕੇ ਅਸੀਂ ਸ਼ੋਅ ਕੀਤਾ, ਆਪਣੀ ਕਲਾ ਵਿਖਾਈ ਤੇ ਸਾਨੂੰ ਬੜਾ ਮਾਣ ਬਖਸ਼ਿਆ। ਪੰਜ ਲੱਖ ਦਾ ਜਿਹੜਾ ਅਵਾਰਡ ਸੀ ਉਹ ਦਿੱਤਾ ਗਿਆ ਤੇ ਪੰਜ ਲੱਖ ਰੁਪਈਆ ਵੀ ਸਾਨੂੰ ਨਗਦ ਦਿੱਤਾ ਗਿਆ। ਪਰ ਉਹ ਖਾਲਸਾ ਜੀ ਪੰਜ ਲੱਖ ਦੇ ਨਾਲ ਜਿਹੜਾ ਨਿਸ਼ਾਨੇ ਖਾਲਸਾ ਗੱਤਕਾ ਗਰੁੱਪ ਵਾਲਿਆਂ ਨੇ ਜੰਡਿਆਲਾ ਰੋਡ ਤੇ ਆਪਣਾ ਘਰ ਤੇ ਬਣਾ ਲਿਆ, ਪਰ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ। ਤਾਂ ਜਿਹੜੇ ਸਾਡੇ ਘਰ ਦੇ ਹਾਲਾਤ ਜਿਉਂ ਦੇ ਤਿਉਂ ਹੀ ਆ। ਤੋ ਇਸ ਕਰਕੇ ਖਾਲਸਾ ਜੀ ਪੂਰੀ ਦੁਨੀਆ ਦਾ ਅਸੀਂ ਚੱਕਰ ਲਾਇਆ ਤੇ ਪੂਰੀ ਦੁਨੀਆ ਦੇ ਵਿੱਚ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੋਣੀ ਇੰਡੀਆ ਦੀ ਜਿੱਥੇ ਅਸੀਂ ਨਾ ਜਾ ਕੇ ਸਿੱਖ ਕੌਮ ਦਾ ਰੋਸ਼ਨ ਨਾਂ ਰੋਸ਼ਨ ਨਾ ਕੀਤਾ ਹੋਵੇ। ਸੰਗਤਾਂ ਸਾਨੂੰ ਬੜਾ ਪਿਆਰ ਕਰਦੀਆਂ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ, ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਨਵੰਬਰ ਦੇ ਮਹੀਨੇ ਤੋਂ ਲੈ ਕੇ ਜਨਵਰੀ ਫਰਵਰੀ ਤੱਕ ਜਿਹੜੀਆਂ ਸੰਗਤਾਂ ਸਾਨੂੰ ਬੁਲਾਉਂਦੀਆਂ ਸੀ, ਰਾਜਸਥਾਨ ਦੀ ਧਰਤੀ ਤੇ, ਹਿਮਾਚਲ ਦੀ ਧਰਤੀ ਤੇ, ਕੋਈ ਗੁਜਰਾਤ ਦੀ ਧਰਤੀ ਤੇ, ਐਦਾਂ ਕਰਕੇ ਸਾਨੂੰ ਯੂਪੀ ਦੇ ਵੱਖ-ਵੱਖ ਸ਼ਹਿਰਾਂ ਵਿੱਚ ਅਸੀਂ ਉੱਥੇ ਜਾ ਕੇ ਆਪਣੀ ਕਲਾ ਵਿਖਾਉਂਦੇ ਹਾਂ। ਤੇ ਜੋ ਸਾਨੂੰ ਭੇਟਾ ਦਿੱਤੀ ਜਾਂਦੀ ਸੀ ਅਸੀਂ ਕਦੀ ਮੂੰਹ ਮੰਗ ਕੇ ਨਹੀਂ ਲਈ। ਜੋ ਸਾਨੂੰ ਦਿੱਤਾ ਜਾਂਦਾ ਸੀ ਉਹਦੇ ਵਿੱਚ ਅਸੀਂ ਆਪਣੇ ਬਾਣੇ, ਆਪਣੇ ਸ਼ਸਤਰ ਤੇ ਕੁਝ ਬੱਚਿਆਂ ਨੂੰ ਵੀ ਦਸਵੰਧ ਦਿੰਦੇ ਸਾਂ।
ਇਸ ਤੁਹਾਡੇ ਜਿਹੜੇ ਬਿਮਾਰ ਹੋਣ ਦੇ ਪਿੱਛੇ ਕੀ ਕਾਰਨ ਹੈ ਔਰ ਇਹੋ ਜਿਹੀ ਕੀ ਅ, ਮੁਸੀਬਤ ਆ ਗਈ ਹੈ ਜਿਹੜਾ ਕਿ ਅੱਗੇ ਤੁਹਾਨੂੰ ਘਰ ਦੇ ਹਾਲਾਤ ਵੀ ਮਾੜੇ ਹੋ ਗਏ, ਔਰ ਤੁਹਾਨੂੰ ਇਸ ਬਿਮਾਰੀ ਤੋਂ ਬਾਅਦ ਕੀ ਗਤਕੇ ਨਾਲ ਸੰਬੰਧਿਤ ਜਿਨ੍ਹਾਂ ਸੰਸਥਾਵਾਂ ਨਾਲ ਤੁਸੀਂ ਜੁੜੇ ਸੀਗੇ ਤੁਹਾਨੂੰ ਅੱਜ ਵੀ ਬੁਲਾਉਂਦੀਆਂ ਵਾ ਜਾਂ ਉਹਨਾਂ ਨੇ ਵੀ ਸਾਥ ਛੱਡ ਦਿੱਤਾ?
ਨਹੀਂ ਜੀ, ਵੇਖੋ ਬੜਾ ਵੱਡਾ ਤੁਹਾਡਾ ਸਵਾਲ ਹੈ ਕਿ ਜਿਹੜੀਆਂ ਸੰਸਥਾ ਦੇ ਨਾਲ ਅਸੀਂ ਧਾਰਮਿਕ ਲੈਵਲ ਦਾ ਪ੍ਰਚਾਰ ਕੀਤਾ ਉਹਨਾਂ ਨੇ ਵੀ ਸਾਡੀ ਕੋਈ ਬਾਂਹ ਨਹੀਂ ਫੜੀ, ਸਾਰ ਨਹੀਂ ਲਈ, ਕਿਉਂਕਿ ਸੱਤ ਦਸ ਸਾਲ ਪਹਿਲਾਂ ਮੇਰੇ ਮੰਮੀ ਡੈਡੀ ਦੀ ਡੈਥ ਹੋ ਚੁੱਕੀ ਸੀ ਤੇ ਉਹ ਟੈਨਸ਼ਨ ਨਾਲ ਮੈਨੂੰ ਸ਼ੂਗਰ ਹੋਣ ਕਰਕੇ ਉਹਦੇ ਨਾਲ ਫਿਰ ਕਈ ਬਿਮਾਰੀਆਂ ਮੈਨੂੰ ਹੋਰ ਜਕੜ ਗਈਆਂ, ਜਿਹਦਾ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਕਿ ਛੇ ਸੱਤ ਸਾਲ ਤੋਂ ਮੈਂ ਆਪਣਾ ਥੋੜ੍ਹੀ ਬਹੁਤੀ ਦਵਾਈ ਖਾ ਕੇ ਚੱਲੀ ਜਾਂਦਾ ਸੀ। ਪਰ ਹੁਣ ਜਿਹੜਾ ਜ਼ਿਆਦਾ ਲਪੇਟ ਵਿੱਚ ਆ ਗਿਆ ਤੇ ਮੈਨੂੰ ਮੇਰੇ ਸਹਿਯੋਗੀ ਜਿਹੜੇ ਕੋਈ ਸੱਜਣ ਸੀ ਉਹਨਾਂ ਨੇ ਚੁੱਕ ਕੇ ਤੇ Amritsar ਕੇਅਰਵਿਲ ਪ੍ਰਾਈਵੇਟ ਹਸਪੀਟਲ ਹੈ ਉੱਥੇ ਦਾਖਲ ਕਰਾਇਆ। ਉੱਥੇ ਮੈਂ ਨੌ ਦਿਨ ਦਾਖਲ ਰਿਹਾ ਤੇ ਖੈਰ ਉੱਥੋਂ ਮੇਰਾ ਇਲਾਜ ਹੋਇਆ ਤੇ ਗੁਰੂ ਦੀ ਕਿਰਪਾ ਨਾਲ ਹੁਣ ਮੈਂ ਕੁਝ ਠੀਕ ਹਾਂ। ਤੇ ਮੇਰੀ ਇਹ ਮਨ ਦੇ ਵਿੱਚ ਤਮੰਨਾ ਵਾ ਕਿ ਜਿੰਨਾ ਚਿਰ ਮੇਰੇ ਵਿੱਚ ਸਵਾਸ ਰਹਿਣਗੇ ਮੈਂ ਓਨਾ ਚਿਰ ਗੁਰਸਿੱਖੀ ਦਾ ਪ੍ਰਚਾਰ ਕਰਦਾ ਰਹੂੰਗਾ। ਪਰ ਇਸ ਚੀਜ਼ ਦਾ ਦੁੱਖ ਜ਼ਰੂਰ ਹੁੰਦਾ ਏ ਕਿ ਜਿਨ੍ਹਾਂ ਕਰਕੇ ਪ੍ਰਚਾਰ ਕੀਤਾ ਹੋਵੇ, ਪ੍ਰਸਾਰ ਕੀਤਾ ਹੋਵੇ ਤੇ ਦੁੱਖ ਦੀ ਘੜੀ ਦੇ ਉੱਤੇ ਉਹ ਨਾ ਪਹੁੰਚਣ ਤੇ ਬੜਾ ਅਜੀਬ ਜਿਹਾ ਲੱਗਦਾ। ਮੈਂ ਨਹੀਂ, ਮੇਰੇ ਤੋਂ ਵੱਡੇ ਵੱਡੇ ਗੱਤਕਾ ਮਾਸਟਰ ਜਿਹੜੇ ਉਹ ਵੀ ਵਿਚਾਰੇ ਇਸੇ ਹਾਲਾਤ ਵਿੱਚ ਹੋਣਗੇ। ਜੇ ਮੈਂ ਇਸ ਹਾਲਾਤ ਵਿੱਚ ਹਾਂ ਤੇ ਉਹ ਵੀ ਹੋਣਗੇ, ਕਿਉਂਕਿ ਸ਼੍ਰੋਮਣੀ ਕਮੇਟੀ ਨੂੰ ਅਸੀਂ ਬੜੀ ਵਾਰ ਬੇਨਤੀ ਕੀਤੀ ਕਿ ਸਾਨੂੰ ਗੱਤਕੇ ਦੇ ਕੋਚ ਭਰਤੀ ਕਰ ਲਓ, ਪਰ ਉਹਨਾਂ ਨੇ ਵੀ ਸਾਡੀ ਸਾਰ ਜਿਹੜੀ ਆ ਨਹੀਂ ਲਈ, ਕੋਈ ਭਰਤੀ ਨਹੀਂ ਕੀਤਾ ਗਿਆ। ਤੇ ਉਹ ਉਹੀ ਗੱਲ ਕਿ ਅੰਨ੍ਹਾ ਵੰਡੇ ਰੇੜੀਆਂ ਮੁੜ ਮੁੜ ਆਪਣਿਆਂ ਨੂੰ, ਉਹਨਾਂ ਨੇ ਆਪਣੇ ਸਿਫਾਰਸ਼ੀ ਬੰਦੇ ਭਰਤੀ ਕੀਤੇ। ਬੀਬੀ ਜਗੀਰ ਕੌਰ ਆਈ, ਪ੍ਰਧਾਨ ਮੱਕੜ ਜੀ ਰਹੇ, ਉਹਨਾਂ ਤੋਂ ਬਾਅਦ ਧਾਮੀ ਜੀ ਵੀ ਹੈ, ਪਰ ਹਾਲ ਉਹੇ ਦਾ ਉਵੇਂ ਹੀ ਆ, ਕੋਈ ਸਾਰ ਕਿਸੇ ਦੀ ਨਹੀਂ ਲੈਂਦਾ।
ਅ, ਗੋਲਡੀ ਜੀ, ਤੁਸੀਂ ਕਿੰਨੇ ਸਾਲ ਵਿੱਚ ਦੀ ਉਮਰ ਸੀ ਜਦੋਂ ਤੁਸੀਂ ਗੱਤਕੇ ਦੇ ਵਿੱਚ ਦਾਖਲ ਹੋਏ, ਆਪਣਾ ਪੈਰ ਰਵਾ ਕੀਤਾ ਔਰ ਅ, ਪੂਰੇ ਟ੍ਰੇਨਡ ਹੋਏ? ਉਹ ਕਿਹੜਾ ਸਮਾਂ ਸੀ ਔਰ ਅੱਜ ਤੇ ਉਸ ਸਮੇਂ ਵਿੱਚ ਕਿੰਨਾ ਆਪਣੇ ਆਪ ਵਿੱਚ ਸਰੀਰਕ ਤੌਰ ਤੇ ਸ- ਫਰਕ ਸਮਝਦੇ ਜੇ?
ਬਹੁਤ ਜ਼ਿਆਦਾ ਫਰਕ ਸਮਝਦਾ ਜੀ। ਹੁਣ ਮੇਰੀ ਇਕਤਾਲੀ ਬਤਾਲੀ ਸਾਲ ਉਮਰ ਹੋ ਗਈ ਆ ਤੇ ਖੈਰ ਜਦੋਂ ਉੱਥੇ ਸਕੂਲ ਦੇ ਵਿੱਚ ਹਾਂ, ਉਦੋਂ ਸਤਾਰਾਂ ਅਠਾਰਾਂ ਸਾਲ ਦੀ ਉਮਰ ਸੀਗੀ ਤੇ ਉਹ ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਟ੍ਰੇਨਿੰਗ ਲੈ ਕੇ ਤੇ ਫਿਰ ਮੈਂ ਫੌਜ ਦੇ ਜਿਹੜੇ ਫੌਜੀ ਆਪਣੇ ਦੇਸ਼ ਦੇ ਰਾਖੇ ਆ, ਲਦਾਖ ਜਾ ਕੇ ਉੱਥੇ ਫੌਜੀਆਂ ਨੂੰ ਟ੍ਰੇਨਿੰਗ ਦੇ ਕੇ ਆਇਆ ਤੇ ਉਹ ਵੀ ਬੜੇ ਪ੍ਰਭਾਵਿਤ ਸੀ। ਸੈਲਫ ਡਿਫੈਂਸ, ਕਿਉਂਕਿ ਕਿਸੇ ਦੇ ਉੱਤੇ ਵਾਰ ਕਰਨਾ ਤੇ ਕਿਸੇ ਦਾ ਵਾਰ ਰੋਕਣਾ ਨੂੰ ਸੈਲਫ ਡਿਫੈਂਸ ਕਹਿੰਦੇ ਆ। ਤੇ ਮੈਂ ਸਿੱਖ ਮਾਰਸ਼ਲ ਆਰਟ ਦੀਆਂ ਬੜੀਆਂ ਬੜੀਆਂ ਜਿਹੜੀਆਂ ਬਣੀਆਂ ਵਾ ਫੈਡਰੇਸ਼ਨਾਂ, ਸਿੱਖ ਗੱਤਕਾ ਫੈਡਰੇਸ਼ਨ ਆਫ ਇੰਡੀਆ ਦਾ ਮੈਂ ਮੁੱਖ ਬੁਲਾਰਾ ਵਾਂ ਔਰ ਖਾਲਸਾ ਗੱਤਕਾ ਫੈਡਰੇਸ਼ਨ ਦਾ ਵੀ ਮੈਂ ਮੁੱਖ ਬੁਲਾਰਾ ਵਾਂ। ਹੋਰ ਵੀ ਕਈ ਧਾਰਮਿਕ ਜਥੇਬੰਦੀਆਂ ਜਿਨ੍ਹਾਂ ਨੇ ਮੈਨੂੰ ਬੁਲਾਰੇ ਹੋਣ ਦਾ ਅਵਾਰਡ ਦਿੱਤਾ ਹੈ, ਪਰ ਉਹ ਇਕੱਲੇ ਅਵਾਰਡ ਹੀ ਰਹਿ ਗਏ, ਪਰ ਉਹਨਾਂ ਨੇ ਵੀ ਕੋਈ ਮੇਰੀ ਮਾਇਆ ਪੱਖੋਂ ਮਦਦ ਨਹੀਂ ਕੀਤੀ ਕਿ ਇਸ ਸਿੰਘ ਦਾ ਘਰ ਬਣਾ ਦਈਏ ਜਾਂ ਇਹ ਸਿੱਖ ਦੇ ਬੱਚੇ ਜਿਹੜੇ ਪੜ੍ਹ ਰਹੇ ਆ ਤੇ ਉਹਨਾਂ ਦੀ ਕੋਈ ਮਦਦ ਕੀਤੀ ਜਾਵੇ। ਕਿਉਂਕਿ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਮੇਰੀ ਜਿਹੜੀ ਬੇਟੀ ਅਨੁਰੀਤ ਕੌਰ ਆ, ਉਹ ਪੰਜਾਬ ਦੇ ਵਿੱਚੋਂ ਬਾਕਸਿੰਗ ਦੇ ਵਿੱਚੋਂ ਦੂਜੇ ਨੰਬਰ ਤੇ ਆਈ ਤੇ ਉਹਨੂੰ ਵੀ ਡਾਕਟਰ ਕਸ਼ਮੀਰ ਸਿੰਘ ਸੋਹਲ ਆਪਣੇ tarn taran ਦਾ ਐਮ ਐਲ ਏ ਸਾਹਿਬ, ਉਹ ਘਰ ਆ ਕੇ ਸਨਮਾਨ ਕਰਕੇ ਗਿਆ। ਪਰ ਉਹ ਸਨਮਾਨ ਇਕੱਲਾ ਫੋਕਾ ਹੀ ਕਰਕੇ ਗਿਆ, ਉਹਨੇ ਇਹ ਨਹੀਂ ਕਿਹਾ ਕਿ ਗਰੀਬ ਪਰਿਵਾਰ ਆ ਤੇ ਮੈਂ ਲੜਕੀ ਦੀ ਪੜ੍ਹਾਈ ਵਾਸਤੇ ਕੋਈ ਲੱਖ ਕੋਈ ਪੰਜਾਹ ਹਜ਼ਾਰ ਰੁਪਈਆ ਦੇ ਕੇ ਜਾਵਾਂ ਜੋ ਇਹਦਾ ਕਿਰਾਇਆ ਭਾੜਾ ਜਾਂ ਦੂਜਾ ਤੀਜਾ ਜਿਹੜਾ ਉਹਦਾ ਲੱਗ ਸਕੇ। ਤੇ ਇਹ ਜਿਹੜੇ ਮੇਰੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਦਾ ਦੁਖਾਂਤ ਹੈ।
ਜਿਵੇਂ ਕਿ ਤੁਸੀਂ ਦੱਸ ਰਹੇ ਜੇ ਕਿ ਅ, ਤੁਹਾਡੀ ਸਿੱਖੀ ਦੇ ਨਾਲ ਜੁੜੇ ਜੇ, ਗੁਰਸਿੱਖ ਜੇ, ਔਰ ਇੰਨੇ ਸਮੇਂ ਤੋਂ ਗੱਤਕੇ ਦੇ ਮਤਲਬ ਛ- ਛੋਟੇ ਬੱਚਿਆਂ ਨੂੰ ਜਾਂ ਅ, ਉਹਨਾਂ ਨੂੰ ਫ੍ਰੀ ਸਿੱਖਿਆ ਦੇ ਰਹੇ ਜੇ ਗੱਤਕੇ ਦੀ, ਔਰ ਅ, ਇਹਦੇ ਵਿੱਚ ਤੁਸੀਂ ਦੱਸਿਆ ਵਾ ਕਿ ਐਸ ਜੀ ਪੀ ਸੀ ਵੱਲੋਂ ਜਾਂ ਹੋਰ ਸਿੱਖ ਸੰਸਥਾਵਾਂ ਵੱਲੋਂ ਤੁਹਾਡੀ ਕੋਈ ਸਾਰ ਨਹੀਂ ਲਈ ਗਈ। ਔਰ ਤੁਸੀਂ ਇਹ ਦੱਸੋ ਕਿ ਜਿਹੜੇ ਤੁਹਾਡੇ ਕੋਲ ਬੱਚੇ ਸਿੱਖ ਕੇ ਗਏ ਆ, ਸੁਣਿਆ ਹੈ ਕਿ ਉਹ ਆਪਣੇ ਆਪ ਵਿੱਚ ਵਧੀਆ ਟ੍ਰੇਨਡ ਹੋ ਕੇ ਉਹਨਾਂ ਨੇ ਆਪਣਾ ਸਟੈਂਡ ਹੋ ਚੁੱਕੇ ਆ, ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਉਹ ਕਾਮਯਾਬ ਹੋ ਚੁੱਕੇ ਆ, ਸਟੇਜ ਸ਼ੋਅ ਵੀ ਕਰਦੇ ਨੇ ਜਾਂ ਹੋਰ ਵਿੱਚ ਆਪਣੇ ਇਨਕਮ ਦਾ ਸਾਧਨ ਵੀ ਬਣਾ ਲਿਆ ਉਹਨਾਂ ਨੇ, ਔਰ ਉਹਦੇ ਵਿੱਚ ਉਹਨਾਂ ਨੇ ਤੁਹਾਡੇ ਨਾਲ ਅੱਜ ਤੱਕ ਕਿੰਨਾ ਕੁ ਸੰਪਰਕ ਕੀਤਾ?
ਵੇਖੋ ਜੀ, ਕੋਈ ਦੋ ਚਾਰ ਸਿੰਘ ਹੈਗੇ ਆ ਜਿਨ੍ਹਾਂ ਨੇ ਮੇਰੇ ਨਾਲ ਸੰਪਰਕ ਕੀਤਾ ਵਾ, ਪਰ ਬਹੁਤਿਆਂ ਨੇ ਨਹੀਂ ਕੀਤਾ, ਕਿਉਂਕਿ ਜਾ ਕੇ ਆਪਣੇ ਅਖਾੜੇ ਖੋਲ੍ਹ ਲਏ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੇ ਉੱਥੇ ਵੀ ਤੇ ਜਾਂ ਇੱਥੇ ਵੀ ਆਪਣੇ ਕਾਰੋਬਾਰ ਸੈੱਟ ਕੀਤੇ ਆ। ਪਰ ਇਹ ਨਹੀਂ ਉਹਨਾਂ ਦੇ ਕਦੀ ਮਨ ਵਿੱਚ ਆਇਆ ਕਿ ਅਸੀਂ ਆਪਣੇ ਉਸਤਾਦ ਦਾ ਵੀ ਹਾਲ ਚਾਲ ਪੁੱਛੀਏ ਜਿਹਦੇ ਕੋਲੋਂ ਅਸੀਂ ਟ੍ਰੇਨਿੰਗ ਲੈ ਕੇ ਇੱਥੋਂ ਤੱਕ ਪਹੁੰਚੇ ਹਾਂ। ਪਰ ਇਸ ਚੀਜ਼ ਦਾ ਵਾਕਿਆ ਹੀ ਦੁੱਖ ਹੁੰਦਾ ਏ, ਮੇਰੇ ਨਾਲ ਇਕੱਲੇ ਨਾਲ ਨਹੀਂ, ਮੈਂ ਅੱਗੇ ਵੀ ਮੇਰੇ ਕੋਲ ਵੀਰ ਚੈਨਲ ਵਾਲੇ ਆਏ ਸੀਗੇ, ਮੈਂ ਉਹਨਾਂ ਦਾ ਵੀ ਧੰਨਵਾਦ ਕੀਤਾ ਤੇ ਉਹਨਾਂ ਦੇ ਚੈਨਲ ਰਾਹੀਂ ਵੀ ਇਹ ਗੱਲ ਕਹੀ ਆ ਕਿ ਜਦੋਂ ਇੱਥੋਂ ਜਾਂਦੇ ਉਦੋਂ ਬੜਾ ਪੈਰੀ ਹੱਥ, ਉਸਤਾਦ ਜੀ ਅਸੀਂ ਤੁਹਾਡਾ ਗੁਣ ਜਿਹੜਾ ਮਤਲਬ ਮਰਦੇ ਦਮ ਤੱਕ ਯਾਦ ਰੱਖਾਂਗੇ, ਪਰ ਜਦੋਂ ਉੱਥੇ ਜਾ ਕੇ ਮੁੜ ਕੇ ਫਿਰ ਖੈਰ ਇਸ ਚੀਜ਼ ਤੋਂ ਨਮੁੱਕਰ ਹੋ ਜਾਂਦੇ।
ਇਹ ਗੋਲਡੀ ਜੀ, ਤੁਹਾਡੇ ਘਰ ਦੇ ਹੁਣ ਇਨਕਮ ਸੋਰਸ ਦਾ ਕਿਵੇਂ ਆ, ਕਿਵੇਂ ਗੁਜ਼ਾਰਾ ਹੋ ਰਿਹਾ ਔਰ ਕੀ ਮੰਗ ਕਰਦੇ ਜੇ ਤੁਸੀਂ ਅੱਗੇ?
ਮੇਰੀ ਜੀ ਇੱਕੋ ਇੱਕ ਮੰਗ ਆ ਕਿ ਵੇਖੋ, ਦਾਨੀ ਸੱਜਣ ਬਹੁਤ ਬੈਠੇ ਆ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਤੇ ਮੇਰੀ ਉਹਨਾਂ ਗੁਰਸਿੱਖਾਂ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੇਖੋ, ਸ਼੍ਰੋਮਣੀ ਕਮੇਟੀ ਨੇ ਤੇ ਸਾਡੀ ਬਾਂਹ ਕੋਈ ਨਹੀਂ ਫੜਨੀ। ਪੰਜਾਬ ਦੀ ਧਰਤੀ ਦੇ ਉੱਤੇ ਰੱਜਿਆਂ ਨੂੰ ਰਜਾਇਆ ਜਾ ਰਿਹਾ ਹੈ, ਪਰ ਜਿਹੜੇ ਸਾਡੇ ਵਰਗੇ ਬੈਠੇ ਨੇ ਵਿਚਾਰੇ, ਜਿਨ੍ਹਾਂ ਨੇ ਸਾਰੀ ਉਮਰ ਜਿਹੜੀ ਸੇਵਾ ਫ੍ਰੀ ਕੀਤੀ ਆ, ਕਿਸੇ ਬੱਚੇ ਕੋਲੋਂ ਕੋਈ ਪੈਸਾ ਨਹੀਂ ਲਿਆ, ਫ੍ਰੀ ਟ੍ਰੇਨਿੰਗ ਦਿੱਤੀ ਆ, ਘਰੋਂ ਵੀ ਪੂਰਾ ਖਰਚਾ ਕੀਤਾ ਹੈ, ਸਿੰਘਾਂ ਨੂੰ ਜਲ ਪਾਣੀ ਛਕਾਉਂਦੇ ਰਹੇ ਆ, ਪਰ ਜਿੰਨੀ ਸਮਰੱਥਾ ਸੀ ਓਨਾ ਅਸੀਂ ਕੀਤਾ। ਪਰ ਹੁਣ ਸਾਡੀ ਗੱਲ ਵੱਸ ਤੋਂ ਬਾਹਰ ਹੋ ਗਈ ਆ ਮੇਰੇ ਬਿਮਾਰ ਹੋਣ ਕਰਕੇ। ਤੇ ਮੇਰੀ ਗੁਰਸਿੱਖ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੇਖੋ, ਮੇਰੇ ਬੱਚੇ ਹੁਣ ਜਵਾਨ ਹੋ ਗਏ ਆ, ਤੇ ਇਸ ਚੀਜ਼ ਤੋਂ ਉਹ ਵੀ ਕਿਤੇ ਨਾ ਕਿਤੇ ਮੈਨੂੰ ਉਲਾਂਭਾ ਦਿੰਦੇ ਆ ਕਿ ਪਾਪਾ ਵੇਖੋ, ਤੁਸੀਂ ਇੰਨੀ ਸੇਵਾ ਕੀਤੀ ਤੇ ਅੱਜ ਤੁਹਾਨੂੰ ਮਤਲਬ ਮੰਗਣ ਵਾਲੀ ਗੱਲ ਪੈ ਪੈ ਰਿਹਾ ਵਾ ਕਿਸੇ ਕੋਲੋਂ, ਤੇ ਪਰ ਤੁਸੀਂ ਇਸ ਚੀਜ਼ ਦਾ ਖਹਿੜਾ ਛੱਡੋ। ਪਰ ਫਿਰ ਵੀ ਮੇਰਾ ਆਪਣੀ ਅੰਦਰ ਦੀ ਜਿਹੜੀ ਆਵਾਜ਼ ਆ ਕਿ ਇਹ ਧੁਰ ਤੱਕ ਨਿਭਾਵਾਂਗੇ। ਤੇ ਮੇਰੀ ਗੁਰਸਿੱਖ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਮੈਂ ਜਿਹੜੇ ਪੱਤਰਕਾਰ ਵੀਰ ਜਗਬਾਣੀ ਤੋਂ ਸਾਡੇ ਕੋਲ ਪਹੁੰਚੇ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਆ ਮੇਰਾ ਘਰ ਜ਼ਰੂਰ ਵਿਖਾ ਦਿਓ, ਕਿਉਂਕਿ ਜ਼ਿਆਦਾ ਨਹੀਂ ਤੇ ਇਹ ਮੇਰਾ ਘਰ ਜਿਹੜਾ ਵਾ, ਦੋ ਕਮਰੇ ਜਿਹੜੇ ਆ, ਇਹ ਜਦੋਂ ਮੀਂਹ ਪੈਂਦਾ, ਬਾਰਿਸ਼ ਹੁੰਦੀ ਆ, ਤੇ ਉਹ ਜਿਹੜਾ ਕਮਰੇ ਚੋਂਦੇ ਨੇ, ਬਾਲੇ ਪਏ ਨੇ ਉੱਤੇ। ਤੇ ਕਿਰਪਾ ਕਰਕੇ ਜੇ ਕੋਈ ਮੇਰੀ ਮਦਦ ਕਰ ਸਕਦਾ ਤੇ ਉਹ ਕਿਰਪਾ ਕਰਕੇ ਮੇਰੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਇਹ ਦੋ ਚਾਰ ਜਿਹੜੇ ਕਮਰੇ ਆ, ਇਹ ਪਵਾ ਦਿਓ। ਬਾਕੀ ਜਿਹੜਾ ਹੁਣ ਮੇਰਾ ਵਾ ਸਰੀਰ ਥੋੜਾ ਜਿਹਾ ਮਤਲਬ ਕਾਇਮ ਹੋ ਗਿਆ ਵਾ, ਮੈਂ ਆਪਣੀ ਕਿਰਤ ਕਰਕੇ ਬੱਚੇ ਜਿਹੜੇ ਆ ਉਹ ਪਾਲ ਲਊਂਗਾ।
ਇਹ ਸਨ ਗੋਲਡੀ ਜੀ, ਜੋ ਗੱਤਕੇ ਦੇ ਮਾਰਸ਼ਲ ਆਰਟ ਰਹੇ ਨੇ, ਮਾਸਟਰ ਰਹੇ ਨੇ। ਅੱਜ ਵੀ ਉਹਨਾਂ ਦੀ ਸਿਹਤ ਇੰਨੀ ਜ਼ਿਆਦਾ ਖਰਾਬ ਹੋਣ ਕਰਕੇ ਉਹ ਪੂਰੀ ਤਰ੍ਹਾਂ ਨਾਲ ਮਤਲਬ ਆਪਣਾ ਕਾਰੋਬਾਰ ਨਹੀਂ ਚਲਾ ਸਕਦੇ, ਔਰ ਜਿਹੜੇ ਕਿ ਜਿਹੜੇ ਨੌਜਵਾਨ ਛੋਟੇ ਬੱਚਿਆਂ ਨੂੰ ਫ੍ਰੀ ਸਿੱਖਿਆ ਦਿੰਦੇ ਸੀ, ਉਹਨਾਂ ਵੱਲ ਵੀ ਇੱਕ ਮਹੀਨੇ ਤੋਂ ਪਿੱਛੇ ਜਿਹਨਾਂ ਨੇ ਟ੍ਰੇਨਿੰਗ ਬੰਦ ਕੀਤੀ ਹੋਈ ਹੈ। ਔਰ ਅੱਜ ਇਹਨਾਂ ਦੇ ਘਰ ਦੇ ਹਾਲਾਤ ਇੰਨੇ ਜ਼ਿਆਦਾ ਅਮ, ਬਦ ਤੋਂ ਬੱਦਰ ਹੋ ਚੁੱਕੇ ਹਨ ਕਿ ਮੰਗ ਮੰਗ ਕੇ, ਮੰਗਣ ਲਈ, ਅਪੀਲ ਕਰਨ ਲਈ ਮਜਬੂਰ ਹੋ ਰਹੇ ਹਨ। ਔਰ ਐਸਜੀਪੀਸੀ ਤੋਂ, ਸਿੱਖ ਸੰਸਥਾਵਾਂ ਤੋਂ ਮੰਗ ਕਰ ਰਹੇ ਹਾਂ ਕਿ ਉਹਨਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤੇ ਉਹਨਾਂ ਦੀ ਬਾਂਹ ਫੜੀ ਜਾਵੇ। ਧੰਨਵਾਦ।